ਜਾਣਦੇ ਹੋ ਕਿ 26 ਜਨਵਰੀ ਆ ਆਪਣੀ ਪਰਸੋਂ ਤੇ ਉਹਦੇ ਕਨੈਕਸ਼ਨ 'ਚ ਆਪਾਂ ਇਹ ਫਲੈਗ ਮਾਰਚ ਕਰ ਰਹੇ ਆ ਫਲੈਗ ਮਾਰਚ ਸਿਟੀ ਦੇ ਅਲੱਗ-ਅਲੱਗ ਏਰੀਆਸ 'ਚੋਂ ਨਿਕਲੂਗਾ ਮੇਰੇ ਨਾਲ 4 ਐਸ ਐਚਓ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 2 ਮਮੂਨ ਐ ਨੰਗਲਪੂਰ ਤੇ ਆਪਣੇ ਕੋਲ ਸਫੀਸ਼ੀਐਂਟ ਫੋਰਸ ਹੈ 100 ਤੋਂ ਉੱਪਰ ਜਵਾਨ ਹੈ ਪਲੱਸ ਲੇਡੀ ਫੋਰਸ ਵੀ ਹੈ ਤੇ ਆਪਾਂ ਬਾਈ ਫੁੱਟ ਜਿਹੜਾ ਇਹ ਮਾਰਚ ਕੱਢਾਂਗੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਏਰੀਆਸ 'ਚ ਇਹਦੇ ਬਾਅਦ ਆਪਾਂ ਜਿਹੜਾ ਅਲੱਗ-ਅਲੱਗ ਜਗ੍ਹਾ ਨਾਕੇ ਵੀ ਲਗਾ ਰਹੇ ਆ ਤੇ ਆਪਾਂ ਪੂਰੇ ਸ਼ਹਿਰ 'ਚ ਜਿਹੜੀ ਹੈ ਦਬਿਸ਼ ਦਵਾਂਗੇ ਇਹਦਾ ਮੇਨ ਜਿਹੜਾ ਮੋਟਿਵ ਹੈ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਤਾ 26 ਜਨਵਰੀ ਆ ਰਹੀ ਆ ਆਪਾਂ ਇਨਸ਼ੋਰ ਕਰ ਰਹੇ ਆ ਕਿ ਸ਼ਹਿਰ ਦਾ ਜਿਹੜਾ ਮਾਹੌਲ ਆ ਪੀਸਫੁਲ ਰਵੇ ਤੇ ਕਿਸੇ ਵੀ ਪ੍ਰਕਾਰ ਦੀ ਲਾਅ ਐਂਡ ਆਰਡਰ ਸਥਿਤੀ ਨਾ ਹੋਵੇ ਤੇ ਕਿਸਮ ਦਾ ਡੈਟਰੈਂਸ ਜਿਹੜਾ ਉਹ ਫੋਰਸ ਦਾ ਜਿਹੜਾ ਰਵੇ ਤੇ ਸ਼ੋ ਫੋਰਸ ਆਪਾਂ ਕਰੀਏ ਜਿਸ ਦੇ ਨਾਲ ਕਿ ਜਿਹੜੇ ਮਾੜੇ ਅਨਸਰ ਹੋਣਾ ਤੇ ਨਾ ਸਪੈਸ਼ਲ ਫੋਰਸਿਸ ਸਰ ਕੋਈ ਲਗਾਈਆਂ ਗਿਆ ਨਾ ਕਿ ਰੋਤੇ ਜੀ ਨਾਕੇ ਦੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸਾਡੇ ਜ਼ਿਲ੍ਹੇ ਨੂੰ ਐਸਓਜੀ ਜਿਹੜਾ ਸਪੈਸ਼ਲ ਆਪਰੇਸ਼ਨ ਗਰੁੱਪ ਦੇ ਲੜਕੇ ਆ ਮਿਲੇ ਆ ਇਸ ਤੋਂ ਇਲਾਵਾ ਸਾਡੇ ਕੋਲ ਘਾਤਕ ਆ ਤੇ ਇਹਨਾਂ ਸਾਰਿਆਂ ਨੂੰ ਆਪਾਂ ਲਗ ਲਗ ਲੋਕੇਸ਼ਨਸ ਤੇ ਲਾਇਆ ਹੋਇਆ ਤੇ ਆਪਾਂ ਇਨਸ਼ੋਰ ਕਰ ਰਹੇ ਆ ਕਿ ਸਾਰੀ ਫੋਰਸ ਜਿਹੜੀ ਡਿਪਲੋਏਡ ਰਹੀ ਹੈ ਤਾਂ ਇੰਟਰਸਟਿਡ ਨਾਕੇ ਦੇ ਕਿੰਨੇ ਜਿਹੜਾ ਟੈਕਨੋਲੋਜੀ ਆ ਗਈ ਇੰਟਰਸਟਿਡ ਨਾਕੇ ਜਿਹੜੇ ਆਪਣੇ ਪੈਂਦੇ ਆ ਉਹਨਾਂ ਤੇ ਆਪਾਂ ਤਕਰੀਬਨ ਚਾਰ ਕਹੋ ਜੇ ਮੇਨ ਨਾਕੇ ਆ ਉਹਨਾਂ ਤੇ ਆਪਾਂ ਸਫੀਸ਼ੀਐਂਟ ਫੋਰਸ ਲਗਾਈ ਆ ਤੇ ਉਹ ਉਹਨਾਂ ਤੇ ਵੀ ਗਹਿਨ ਜਿਹੜੀ ਚੈਕਿੰਗ ਚੱਲ ਰਹੀ ਹੈ ਉਹਨਾਂ ਤੇ ਆਪਾਂ ਪਾਇ ਜਿਹੜੀ ਆਪਣੇ ਕੋਲ ਸੌਫਟਵੇਅਰ ਉਹਦੇ ਨਾਲ ਵੀ ਚੈਕਿੰਗ ਕਰ ਰਿਹਾ ਜਿਸ ਦੇ ਨਾਲ ਸ਼ੱਕੀ ਬੰਦਿਆਂ ਦਾ ਰਿਕਾਰਡ ਇਮੀਡੀਏਟਲੀ ਚੈੱਕ ਹੋ ਜਾਵੇਗਾ ha <laughs>